ਤਾਂ ਖਬਰ ਦੀ ਸ਼ੁਰੂਆਤ ਕਰਦੇ ਹਾਂ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਸਿੱਧੂ ਨੇ ਜਲੰਧਰ ਸਿਵਲ ਹਸਪਤਾਲ ਵਿੱਚ ਪਹੁੰਚ ਕੇ ਮੌਕਾ ਦਾ ਜਾਇਜ਼ਾ ਲਿਆ ਅਤੇ ਖਬਰ ਸਾਹਮਣੇ ਆ ਰਹੀ ਹੈ ਕਿ ਤਿੰਨ ਮਰੀਜ਼ਾਂ ਦੀ ਮੌਤ ਹੋਈ ਹੈ, ਜਿਸ ਦਾ ਉਹਨਾਂ ਨੇ ਸਪਸ਼ਟੀਕਰਨ ਦਿੱਤਾ। ਉਹਨਾਂ ਨੇ ਕਿਹਾ ਕਿ ਇਹ ਸਾਰੇ ਮਰੀਜ਼ ਆਈਸੀਯੂ ਵਿੱਚ ਸਨ ਅਤੇ ਉਹਨਾਂ ਦੀ ਹਾਲਤ ਗੰਭੀਰ ਸੀ। ਮੰਤਰੀ ਨੇ ਮੰਨਿਆ ਹੈ ਕਿ ਸ਼ਾਇਦ ਇੱਕ ਤੋਂ ਦੋ ਮਿੰਟ ਦੇ ਲਈ ਆਕਸੀਜਨ ਸਪਲਾਈ ਵਿੱਚ ਦਬਾਅ ਘਟ ਗਿਆ ਸੀ, ਪਰ ਇਸ ਨੂੰ ਤੁਰੰਤ ਬਹਾਲ ਕਰ ਦਿੱਤਾ ਗਿਆ। ਉਹਨਾਂ ਮੌਤਾਂ ਦਾ ਕਾਰਨ ਵੱਖ-ਵੱਖ ਸਿਹਤ ਸਮੱਸਿਆ ਜਿਵੇਂ ਕਿ ਫੇਫੜਿਆਂ ਦੀ ਲਾਗ ਤੇ ਮਲਟੀ ਆਰਗਨ ਫੇਲ ਹੋਣਾ ਦੱਸਿਆ ਜਾ। ਡਾਕਟਰ ਬਲਬੀਰ ਸਿੰਘ ਨੇ ਕਿਹਾ ਹੈ ਕਿ ਡਾਕਟਰਾਂ ਦੀ ਇੱਕ ਟੀਮ ਚੰਡੀਗੜ੍ਹ ਤੋਂ ਇਸ ਮਾਮਲੇ ਤੇ ਵਿਸਥਾਰ ਦੇ ਨਾਲ ਜਾਂਚ ਕਰਨ ਲਈ ਆਵੇਗੀ ਅਤੇ ਅੜਤਾਲੀ ਘੰਟਿਆਂ ਦੇ ਅੰਦਰ ਅੰਦਰ ਰਿਪੋਰਟ ਵੀ ਜਿਹੜੀ ਹੈ ਸਾਂਝੀ ਕੀਤੀ ਜਾਏਗੀ।
ਇਹ ਜਿਹੜਾ ਵਾਕਿਆ ਹੋਇਆ, ਇਹਦੇ 'ਚ ਜਿਹੜੇ ਪੇਸ਼ੈਂਟ ਸੀਗੇ ਆਈਸੀਯੂ ਵੈਸੇ ਵੀ ਸਿੱਕ ਹੁੰਦੇ ਆ, ਬਟ ਬਿਲਕੁਲ ਹੀ ਜਿਹੜੇ ਕ੍ਰਿਟੀਕਲ ਸੀ। ਇੱਕ ਪੇਸ਼ੈਂਟ ਮਤਲਬ ਸਨੇਕ ਬਾਈਟ ਨਾਲ ਆਇਆ, ਉਹਦੇ ਜਿਹੜਾ ਅਹ, ਬੜਾ ਉਹਦੀ ਆਕਸੀਜਨ ਸੈਚੂਰੇਸ਼ਨ ਪੂਰੀ ਹੋ ਹੋ ਹੀ ਨਹੀਂ ਰਹੀ ਸੀ।
ਯਾਰ, ਹੱਥ ਨਾ ਮਾਰੋ। ਸੁਣ ਥੋੜਾ।
ਉਹ ਸਾਰਾ ਕੁਝ ਜਿੰਨੀਆਂ ਵੀ ਸਾਰੀਆਂ ਮੈਡੀਸਿਨ ਚੱਲ ਰਹੀਆਂ ਸੀ, ਉਹਦੇ ਬਾਵਜੂਦ ਉਹ ਰਿਕਵਰ ਨਹੀਂ ਹੋ ਰਿਹਾ ਸੀਗਾ। ਔਰ ਜਿਹੜਾ ਸਾਡਾ ਜਿਹੜੇ ਬਾਕੀ ਦੇ ਦੋ ਇੱਕ ਤਾਂ ਕੋਈ ਡਰੱਗ ਐਡਿਕਟ ਹੀ ਸੀਗਾ, ਉਹ ਸੈਂਟਰ ਚੋਂ ਆਇਆ ਸੀਗਾ ਔਰ ਉਹਦੇ ਉਹਦੀ ਵੀ ਹਾਲਤ ਬਹੁਤ ਖਰਾਬ ਸੀ।
ਮੋਨੂ ਭਾਈ, ਟੋਪੀ ਸਾਈਡ ਕਰ ਦੋ।
ਤੇ ਤੀਜੇ ਤੀਜੇ ਪੇਸ਼ੈਂਟ ਸੀਗੇ ਜਿਹੜੇ ਮਲਟੀ ਆਰਗਨ ਫੇਲਿਅਰ ਵਾਲੇ ਸੀਗੇ।
ਯਾਰ, ਮੋਬਾਈਲ ਥੋੜ੍ਹੀ
ਆਕਸੀਜਨ ਦਾ ਸਪਲਾਈ ਕੋਈ ਇਸ ਤਰ੍ਹਾਂ ਨਹੀਂ ਹੋਈ, ਘੱਟ ਹੋਇਆ ਸੀਗਾ।
ਯਾਰ, ਕਿਹਦਾ ਫੋਨ ਉੱਤੇ ਰੱਖੋ ਯਾਰ।
ਇੱਕ ਕੰਪਰੈਸਰ ਦੇ ਵਿੱਚ ਦਿੱਕਤ ਆਈ ਸੀ ਔਰ ਜਿਹੜਾ ਬੰਦਾ ਉੱਥੇ ਡਿਊਟੀ ਤੇ ਸੀਗਾ, ਉਹਦੇ ਨਾਲ ਨਾ ਸਾਡੇ ਕੋਲੇ ਸਿਲੰਡਰ ਹੁੰਦੇ ਆ, ਮਤਲਬ ਜਿਹਨੂੰ ਜਿਹਨੂੰ ਸਿਰਫ ਇੱਕ ਸਿਰਫ ਅਹ, ਜਿਹੜਾ ਸਵਿਚ ਚੇਂਜ ਓਵਰ ਕਰਨਾ ਉਹਨੇ ਕਰਤਾ ਸੀ। ਆਕਸੀਜਨ ਦੀ ਸਪਲਾਈ ਥੋੜੀ ਦੇਰ ਵਾਸਤੇ ਪ੍ਰੈਸ਼ਰ ਘੱਟ ਹੋਇਆ ਸੀਗਾ, ਨਾਲ ਦੀ ਨਾਲ ਉਹਨੇ ਸਵਿਚ ਓਵਰ ਕਰਤਾ। ਔਰ ਦੂਜਾ ਜਿਹੜਾ ਪੁਆਇੰਟ ਆ, ਉਹ ਚੱਲਦਾ ਪਿਆ ਪਲਾਂਟ ਉਹ, ਪਰ ਉਹਨੇ ਕੰਪਰੈਸਰ ਵੀ ਜਿਹੜਾ ਦੂਜਾ ਸਟਾਰਟ ਕਰਕੇ ਉਹਦੇ ਤੇ ਸ਼ਿਫਟ ਕਰਤਾ। ਆਕਸੀਜਨ ਦੀ ਸਪਲਾਈ ਪੂਰੀ ਆ, ਬਟ ਥੋੜੀ ਜਿਹੀ ਦੇਰ ਵਾਸਤੇ ਪ੍ਰੈਸ਼ਰ ਘੱਟ ਹੋਇਆ ਸੀਗਾ ਔਰ ਜਿਹੜੇ ਤਿੰਨੇ ਪੇਸ਼ੈਂਟ ਜਿਹੜੇ ਸੀਗੇ ਹਾਈਲੀ ਕ੍ਰਿਟੀਕਲ ਸੀਗੇ।
ਸਰ, ਕਿੰਨੇ ਟਾਈਮ ਵਾਸਤੇ ਪ੍ਰੈਸ਼ਰ ਘਟਿਆ ਸੀਗਾ ਜੀ?
ਮਤਲਬ you can say we maybe one or two.
Timing ਕੀ ਰਹੀ ਹੈ ਸਰ?
ਸਰ, ਟਾਈਮਿੰਗ ਕੀ ਰਹੀ ਹੈ?
ਕਿੰਨੇ ਕੁ ਵਜੇ ਹੋਇਆ?
ਇਹ ਅਹ, ਮਤਲਬ ਮੇਰਾ ਖਿਆਲ ਹੈ it must have ਆਪਾਂ ਅੱਠ ਵਜੇ।
ਡੈਥ ਟਾਈਮਿੰਗ ਵੀ ਉਸੇ ਟਾਈਮ ਰਹੀ ਹੈ?
ਹਾਂਜੀ।
ਡੈਥ ਦੀ ਟਾਈਮਿੰਗ ਵੀ ਉਸੇ ਟਾਈਮ ਰਹੀ ਹੈ?
ਇੱਕੋ ਇੱਕੋ ਟਾਈਮ ਤੇ ਤਿੰਨੋਂ ਡੈਥ?
ਇੱਕ ਟਾਈਮ ਇੱਕ ਟਾਈਮ ਤੇ ਹੋਈਆਂ ਡੈਥ ਸਾਰੀਆਂ। ਦੂਜਾ ਇਸ਼ੂ ਇਹ ਹੈਗਾ ਵੀ ਇਕੱਠੀਆਂ ਨਹੀਂ ਹੋਈਆਂ ਹੈਗੀਆਂ, ਅੱਗੇ ਪਿੱਛੇ ਹੋਈਆਂ ਹੈਗੀਆਂ ਔਰ ਅਹ, ਉਹਨਾਂ ਦੇ ਵਿੱਚ ਗੈਪ ਸੀਗਾ ਦਸ ਪੰਦਰਾਂ ਮਿੰਟ।
ਪਰਿਵਾਰ ਦਾ ਆਰੋਪ ਹੈ ਕਿ ਪਹਿਲਾਂ ਵੀ ਮਸ਼ੀਨਾਂ ਬੰਦ ਹੋਈਆਂ ਸੀਗੀਆਂ।
ਸ਼ਿਕਾਇਤ ਵੀ ਕਈ ਵਾਰ
ਯਾਰ, ਹੱਥ ਯਾਰ ਉੱਤੇ ਰੱਖੋ।
ਬੰਦ ਹੋਈ ਨਹੀਂ ਹੈ, ਮਸ਼ੀਨ ਤਾਂ ਬਿਜਲੀ ਨਾਲ ਚੱਲਦੀ ਹੈ ਨਾ ਜੀ, ਉਹਦੀ ਤਾਂ
ਮੇਰੇ ਹੱਥ ਮੋਢੇ ਤੇ ਨਾ ਰੱਖਣਾ।
ਮਸ਼ੀਨ ਨਹੀਂ ਬੰਦ ਹੋਈ ਹੈ, ਸਿਰਫ ਤੇ ਸਿਰਫ ਆਕਸੀਜਨ ਦਾ ਜਦੋਂ ਉਹਨੇ ਜਦੋਂ ਉਹਨੇ ਚੇਂਜ ਓਵਰ ਕੀਤਾ, ਉਹਦੇ ਚੇਂਜ ਓਵਰ ਕਰਨ ਦੇ ਵਿੱਚ ਹੀ ਮਤਲਬ ਤੁਸੀਂ ਕਹ ਲਓ ਇੱਕ ਡੇਢ ਮਿੰਟ ਦਾ, ਦੋ ਮਿੰਟ ਦਾ ਇੰਨਾ ਕੁ ਸੀਗਾ ਗੈਪ, ਜ਼ਿਆਦਾ ਨਹੀਂ ਸੀਗਾ।
ਕੀ ਉਹਦੇ ਉਹਦੇ ਕਾਰਨ ਹੀ ਇੰਨਾ ਨੁਕਸਾਨ ਜਿਹੜਾ ਹੋਇਆ ਤਿੰਨ ਵਿਅਕਤੀਆਂ ਦਾ?
ਨਹੀਂ, ਉਹਦੇ 'ਚ ਦੇਖੋ, ਇੱਕ ਤਾਂ ਪੇਸ਼ੈਂਟ ਜਿਹੜੇ ਹੁੰਦੇ ਆ, ਵੈਸੇ ਵੀ ਆਈਸੀਯੂ 'ਚ ਕੋਈ ਪੇਸ਼ੈਂਟ ਵੀ ਕ੍ਰਿਟੀਕਲ ਹੁੰਦਾ, ਬਟ ਜਿਹਦੇ ਚ ਇਸ ਤਰ੍ਹਾਂ ਇੱਕ ਜਿਹੜਾ ਸਨੇਕ ਬਾਈਟ ਸੀਗਾ, ਉਹਦੇ ਲੰਗਸ ਦੀ ਕੰਸੋਲੀਡੇਸ਼ਨ ਸੀ, ਦੂਜੇ ਦੇ ਵਿੱਚ ਵੀ ਮਲਟੀ ਆਰਗਨ ਫੇਲਿਅਰ ਸੀ, ਤੀਜਾ ਵੀ ਡਰੱਗ ਐਡਿਕਟ ਸੀ। ਜਿਵੇਂ ਦੂਜਾ ਪੇਸ਼ੈਂਟ ਜਿਹੜਾ ਟਿਊਬਰਕਲੋਸਿਸ ਸੀ, ਉਹਦੇ ਸਾਰਾ ਕਾਫੀ ਕੁਝ ਕੰਪਲਿਕੇਟਡ ਕੇਸਿਸ ਸੀਗੇ ਦੋਨੋਂ ਹੀ, ਅਹ ਜਿਹਨੂੰ ਆਪਾਂ ਹਾਈ ਰਿਸਕ ਪੇਸ਼ੈਂਟਸ ਕਹਿੰਦੇ ਆ।
ਉਹਦੇ ਵਿੱਚ ਡੈਫੀਨਿਟਲੀ ਜਿਹੜਾ ਹੈਗਾ ਉਹਦੇ ਅਹ, ਤੁਸੀਂ ਕਹਿ ਸਕਦੇ ਹੋ ਕਿ ਜਦੋਂ ਆਕਸੀਜਨ ਦੀ ਜੇ ਪ੍ਰੈਸ਼ਰ ਵੀ ਘਟਦਾ, ਉਹਦਾ ਵੀ ਅਸਰ ਪੈਂਦਾ ਹੈ।
ਕੋਈ ਜਾਂਚ ਵੀ?
ਕਿਉਂਕਿ ਜਦੋਂ ਪੂਰੀ ਵੀ ਚੱਲ ਰਹੀ ਸੀ ਆਕਸੀਜਨ ਤਾਂ ਉਹਦੀ ਮੇਨਟੇਨ ਨਹੀਂ ਹੋ ਰਹੀ।
ਕੋਈ ਜਾਂਚ ਵੀ ਕਮੇਟੀ ਬਣਾਈ ਗਈ ਹੈ?
ਹਾਂ, ਉਹ ਉਹ ਕੱਲ ਨੂੰ ਮੇਰੇ ਜਿਹੜੇ ਡਿਪਟੀ ਡਾਇਰੈਕਟਰ ਚੰਡੀਗੜ੍ਹ ਤੋਂ ਸਾਰੀ ਟੀਮ ਆਏਗੀ, ਉਹ ਇੰਡੀਪੈਂਡੈਂਟ ਸਾਰੀ ਇਨਕੁਆਇਰੀ ਕਰਨਗੇ।
सर, जांच जांच के लिए तो एम एस ने भी कहा नौ मेंबरी बना दी गई है और दो दिन के बाद रिपोर्ट आएगी, तो सरकार की तरफ से क्या एक्शन है?
नौ मेंबरी कमेटी बुधवार
देखो, मेरी तरफ से जो है ना जी, मतलब जो अ, चंडीगढ़ से मेरी टीम आएगी, उसी के डॉक्टर आएंगे, वो अपना इंडिपेंडेंटली देखेंगे सारा, क्योंकि ऑब्जेक्टिव है वो बाहर से है।
तो
ये लगता है कहीं ना कहीं अनगहली हुई है जो
लापरवाही है ये समझ।
देखो, अभी अभी ना।